ਗੋਪੀ ਪੁੱਤ।
ਹਾਂਜੀ ਮਾਤਾ।
ਹੋਰ?
ਹਾਂਜੀ।
ਮੈਂ ਕਿਹਾ ਮਾਰਕੀਟ ਚੋਂ ਲੈ ਆਂਦਾ ਕੁਛ ਸਬਜ਼ੀ ਸੁਬਜ਼ੀ, ਕੀ ਖਾਣਾ ਤੂੰ?
ਕੋਈ ਪਈ ਨਹੀਂ ਦਾਲ ਸਬਜ਼ੀ ਪਈ?
ਦਾਲ ਤਾਂ ਪਈ ਆ, ਮੈਂ ਕਿਹਾ ਚੱਲ ਥੋੜੀ ਜਿਹੀ ਭਿੰਡੀਆਂ ਵੀ ਲੈ ਆਉਨੇ ਆ।
ਆਹੋ, ਚਲ ਠੀਕ।
ਜਾ ਗੋਪੀ, ਲੈ ਆ ਪਾਈਆ ਕੁ।
ਕੋਈ ਨਹੀਂ ਮਾਤਾ, ਮੈਂ ਭਿੰਡੀਆਂ ਲੈ ਆਉਣਾ ਫਿਰ।
ਪਾਈਆ ਦਾਲ ਵੀ ਪਈ ਆ, ਤੇ ਫਿਰ ਭਿੰਡੀਆਂ ਇੰਨੀਆਂ ਕੁ ਬਣਾ ਲੈਂਦੇ ਆ।
ਅੱਛਾ ਜੀ।
ਆਹੋ, ਤੇਰੀ ਮਾਸੀ ਤੇਰੀ ਮਾਸੀ ਆਈ ਆ, ਬਹੁਤ ਆ ਪਾਈਆ।
ਤਿੰਨ ਜਾਣੇ ਹੀ ਆ।
ਮਾਸੀ ਨੂੰ ਪੁੱਛ ਲਓ ਜੇ ਕੁਛ ਖਾਣਾ ਹੋਰ ਫਿਰ।
ਹੋਰ ਕੀ ਖਾਣਾ ਭੈਣੇ ਤੂੰ?
ਬਹੁਤ ਆ, ਭਿੰਡੀਆਂ ਲੈ ਆ।
ਨਾ, ਮਸੀਂ ਤੂੰ ਚੱਲ ਕੇ ਆਈ ਆ, ਕਿਤੇ ਆ ਹੁੰਦਾ, ਕੀ ਖਾਣਾ ਤੂੰ ਹੋਰ?
ਨਹੀਂ ਨਹੀਂ, ਕੋਈ ਗੱਲ ਨਹੀਂ।
ਚੱਲ ਭਿੰਡੀਆਂ ਜਾਂ ਦਹੀਂ ਲੈ ਆਨੇ ਆ ਸ਼ਹਿਰੋਂ ਜਾ ਕੇ।
ਅੱਜ ਤਾਂ ਲੱਗਦਾ ਮੀਂਹ ਆਊਗਾ, ਕੋਠੇ ਜਾਊਂਗੇ ਅੱਜ ਤਾਂ ਲੱਗਦਾ ਬਗੈਰ ਬੱਦਲਾਂ ਤੋਂ ਹੀ। ਚਲੋ ਦੇਖਦੇ ਆਂ।
ਗੋਪੀ, ਆਲਾ ਦੁਆਲਾ ਦੇਖ ਕੇ ਮੇਰਾ ਪੁੱਤ ਬਾਹਰ ਨਿਕਲਿਆ ਕਰ। ਲਿਆ ਮੋਟਰਸਾਈਕਲ ਅੰਦਰ, ਛਿੱਕ ਪਈ ਆ, ਤੈਨੂੰ ਪਤਾ ਲੋਕਾਂ ਦਾ।
ਮਾਤਾ, ਕੀ ਹੋ ਗਿਆ?
ਕੁਛ ਨਹੀਂ ਹੋਇਆ, ਤੂੰ ਲੈ ਕੇ ਆ, ਲੈ ਕੇ ਆ ਅੰਦਰ ਨੂੰ, ਆਲਾ ਦੁਆਲਾ ਦੇਖ ਕੇ ਆਇਆ ਕਰ ਨਾਲੇ।
ਠੀਕ ਹੈ ਜੀ।
ਦੇਖ ਕੇ ਜਾਇਆ ਕਰ, ਦੇਖ ਕੇ ਆਇਆ ਕਰ। ਲੋਕੀ ਚੜ੍ਹ ਜਾਂਦੇ ਕੋਠਿਆਂ ਤੇ ਸੂਹਾਂ ਲੈਣ ਨੂੰ।
ਮੈਂ ਤਾਂ ਸਬਜ਼ੀ ਲੈਣ ਚੱਲਾ ਸੀ, ਮੈਂ ਕਿਹਾ ਚੱਲ ਲੈ ਆਨੇ ਆ, ਮੀਂਹ ਦਾ ਪਤਾ ਨਹੀਂਗਾ।
ਤੂੰ ਛੱਡ ਗਾ, ਆਲਾ ਦੁਆਲਾ ਦੇਖ ਕੇ ਜਾਇਆ ਕਰ ਤੂੰ।
ਛੱਡ ਮਾਤਾ।
ਦੇਖ ਲਿਆ ਕਰ ਆਲਾ ਦੁਆਲਾ, ਦੇਖ ਕੇ ਲੰਘਿਆ ਕਰ, ਨਾਲੇ ਜਾਇਆ ਕਰ ਜਿੱਥੇ ਜਾਣਾ ਹੁੰਦਾ ਤੂੰ। ਲੜਿਆ ਨਾ ਕਰ।
ਦਿੱਤਾ ਛਿੱਕ ਮਾਰ ਦਿੱਤੀ, ਕਹਿੰਦੀ ਪਾਈਆ ਭਿੰਡੀਆਂ ਲੈਣ ਚੱਲਿਆ। ਗੱਲਾਂ ਏਦਾਂ ਕਰਦੀ ਜਿੱਦਾਂ ਕਿਤੇ ਸ਼ਗਨਾਂ ਤੇ ਚੱਲਾ ਹੁੰਦਾ। ਬੋਲਦੀ ਤਾਂ ਦੇਖ ਕਿੱਦਾਂ, ਸਾਰਾ ਪਿੰਡ ਚੱਕਿਆ ਸਿਰ ਤੇ ਇਹਨੇ।
ਲੈ, ਇਹ ਵੀ ਸੁਣ ਲਿਆ, ਭਿੰਡੀਆਂ ਲੈਣ ਚੱਲੇ, ਬੜੀਆਂ ਸੂਹਾਂ ਰੱਖਦੀ ਐ ਉਹ। ਕੋਈ ਤਾਂ ਗੁਆਂਢ ਮਾੜਾ ਨਾ ਹੋਵੇ ਕਿਸੇ ਦਾ।
ਨਾ, ਇਹ ਐਵੇਂ ਬੋਲਦੀ ਰਹਿੰਦੀ ਆ ਜਦੋਂ ਦੇਖ ਲਓ।
ਕੀ ਗੱਲ ਆ, ਘਸਮਾਨ ਪਾਇਆ ਤੈਂ?
ਉਹ ਵਾਦੀ ਆ ਗੱਲ ਕਰਦੀ, ਉੱਤੇ ਬੋਲਦੀ ਰਹਿੰਦੀ ਆ।
ਉਹ ਚੱਲ
ਐਵੇਂ ਪਾਗਲਾਂ ਵਾਂਗੂ, ਜਿੱਦਾਂ ਪਾਗਲ ਹੋਈ ਹੁੰਦੀ ਹੈ।
ਤੂੰ ਐਵੇਂ ਆਪਣਾ ਖੂਨ ਸਾੜਦੀ ਰਹਿੰਦੀ।
ਉਹ ਤੂੰ ਮੈਨੂੰ ਅੱਜ ਇਹਦੇ ਨਾਲ ਨਿਬੇੜ ਲੈਣ ਦੇ।
ਚੱਲ ਛੱਡ, ਅਗਲਾ ਜੋ ਮਰਜ਼ੀ ਆਪਣੇ ਘਰ ਕਰੇ, ਕੋਈ ਲੋੜ ਨਹੀਂ ਬੋਲਣ ਦੀ।
ਨਾ, ਤੈਨੂੰ ਨਹੀਂ ਪਤਾ ਹੈਗਾ, ਇਹ ਉੱਦੇ ਬੋਲਦੀ ਰਹਿੰਦੀ, ਲਾ ਲਾ ਕੇ ਗੱਲਾਂ ਕਰਦੀ ਰਹਿੰਦੀ।
ਚੱਲ ਛੱਡ।
ਨਾ।
ਤੁਰ ਚਲੀਏ।
ਚੱਲ ਛੱਡ ਉੱਥੇ। ਦੇਖ ਲੈ ਇਹਨਾਂ ਦਾ ਹਾਲ। ਪਾਈਆ ਭਿੰਡੀਆਂ ਲਿਆਣੀਆਂ ਹੁੰਦੀਆਂ ਨੇ, ਰੌਲਾ ਏਦਾਂ ਪਾਈ ਰੱਖਦੇ ਆ ਜਿੱਦਾਂ ਕਦੇ ਮੰਡੀ ਖਰੀਦਣੀ ਹੁੰਦੀ।
ਅਗਲਾ ਪਾਈਆ ਲਿਆਵੇ, ਅਗਲਾ ਕਿਲੋ ਲਿਆਵੇ, ਤੈਂ ਕੀ ਉਹਨਾਂ ਦੇ ਗੱਲ ਤੋਂ ਲੈਣਾ?
ਤੈਨੂੰ ਨਹੀਂ ਪਤਾ, ਉੱਦੇ ਇਹ ਬੋਲਦੀ ਰਹਿੰਦੀ ਆ।
ਜਦ ਦੇਖਦੇ ਗੁਆਂਢੀਆਂ ਨਾਲ ਲੜਦੀ ਰਹਿੰਦੀ ਤੂੰ।
ਨਾ।
ਤੁਹਾਡੀ ਲੜਾਈ ਨੇ ਫਾਇਦਾ ਕਿਤੇ ਹੋਰ ਨਹੀਂ ਲੈ ਜਾਣਾ, ਅੱਛਾ?
ਉਹ ਤੁਹਾਨੂੰ ਨਹੀਂ ਪਤਾ, ਇਹਨੂੰ ਆਦਤ ਐਵੇਂ।
ਬੈਠ ਆਰਾਮ ਨਾਲ।
ਅੱਛਾ ਭੈਣ, ਕੀ ਹੋਇਆ? ਕਿਹਨੂੰ ਬੋਲਦੇ ਆ?
ਕਿਸੇ
ਕੀ ਹੋ ਗਿਆ?
ਗੁਆਂਢਣ ਇੰਨੀ ਭੈੜੀ ਆ ਨਾ, ਸਾਡੇ ਨਿੱਕੀਆਂ ਨਿੱਕੀਆਂ ਗੱਲਾਂ ਦੀਆਂ ਸੂਹਾਂ ਲੈਂਦੀ ਕੋਠੇ ਚੜ੍ਹ ਚੜ੍ਹ ਕੇ।
ਇਹ ਤਾਂ ਹੀ ਕਰਦੀ ਕੋਠੇ ਤੇ ਘੁੰਮੀ ਸੀ।
ਇਹ ਸਾਡੀਆਂ ਸੂਹਾਂ ਲੈਂਦੀ ਆ। ਅਸੀਂ ਜਿਹੜਾ ਕੋਈ ਕੰਮ ਕਰਨਾ, ਇਹਨੂੰ ਪਹਿਲਾਂ ਪਤਾ ਹੁੰਦਾ ਹੈ। ਇਹ ਤਾਂ ਇੰਨੀ ਲੜਾਕੀ ਆ ਨਾ, ਮੈਂ ਕਹਿੰਦੀ ਕਿਸੇ ਦਾ ਗੁਆਂਢ ਨਾ ਇੰਨਾ ਕਪੱਤਾ ਹੋਵੇ।
ਦੱਸ ਤਾਂ, ਹੈਂ।
ਉਹ ਤਾਂ ਡਰ ਡਰ ਕੇ ਅੰਦਰ ਰਹੀਦਾ।
ਲੱਗੀ ਹੋਈ ਆ ਵੀ ਉੱਤੇ ਬੋਲਣ ਲੱਗੀ ਹੋਈ ਆ।
ਨਹੀਂ, ਇਹ ਚੰਗੀ ਗੱਲ ਕਿਸੇ ਦੇ ਘਰ ਦੇ ਉੱਤੇ ਝਾਤੀਆਂ ਮਾਰਨੀਆਂ ਚੰਗੀ ਗੱਲ ਵਾ? ਵੀ ਤੂੰ ਆਪਣੇ ਕੱਪਰ ਰਹਿ ਕਰ, ਤੂੰ ਇੱਧਰ ਨੂੰ ਕਿਆ ਆਲਾ ਦੁਆਲਾ ਦੇਖਦੀ ਆ? ਵੀ ਤੂੰ ਆਪਣਾ ਕੰਮ ਖਰੇ ਕੰਮੇ ਆ, ਰੋਟੀ ਖਰੇ ਇਹਨੂੰ ਕਿੱਦਾਂ ਪਚਦੀ ਆ।
ਮਾਸੀ, ਕੰਮੇ ਆ ਆਂਟੀ ਉਹਨਾਂ ਦਾ।
ਲੈ ਤਾਂ ਦੱਸ।
ਜਦੋਂ ਵੀ ਮੁੰਡੇ ਨੇ ਜਾਣਾ ਤਾਂ ਟੋਕਾ ਟਕਾਰੀ ਮੂਹਰੇ ਐ ਖੜ ਖੜ, ਕਿੱਥੇ ਨੂੰ ਗਏ ਆ, ਕੀ ਕਰਦੇ, ਕੀ ਨਹੀਂ ਕਰਦੇ।
ਕਈਆਂ ਦੀ ਆਦਤ ਹੀ ਹੁੰਦੀ ਆ ਭੈਣ, ਛੱਡ।
ਨਹੀਂ, ਅਸੀਂ ਤਾਂ ਉਹਨਾਂ ਦੇ ਘਰ ਨਾ ਕਦੀ ਦੇਖਣ ਜਾਈਦਾ, ਨਾ ਉਹਨਾਂ ਦੇ ਗੇਟ ਮੂਹਰੇ ਕਦੀ ਖੜੇ ਹੀ ਆ। ਨਹੀਂ, ਏਦਾਂ ਦੀ ਨਾ, ਅਸੀਂ ਪਾਈਆ ਭਿੰਡੀਆਂ ਮੰਗਾਈਆਂ ਹਨਾ, ਇਹਨੇ ਦੇ ਲਾ ਅੱਧਾ ਕਿਲੋ ਮੰਗਾਉਣੀਆਂ, ਭਲਾ ਕਲੇਸ਼ ਕਰਕੇ ਨਾ ਮੰਗਾਵੇ।
ਦੱਸ ਤਾਂ।
ਜੇ ਆਪਾਂ ਕੋਈ ਚੀਜ਼ 400-500 ਦੀ ਲਈਏ ਨਾ, ਉਹਨੇ 1000 ਦੀ ਲੈਣੀ ਆ ਉਹਨੇ ਚੀਜ਼।
ਲੈ ਤਾਂ।
ਉਹ ਤਾਂ ਆਪਣਾ ਕੁੰਡਾ ਕਰਾ ਕੇ ਹੀ ਛੱਡਦੀ ਆ ਆਪਣਾ, ਇੰਨੀ ਭੈੜੀ ਆ ਉਹ।
ਦੱਸ ਤਾਂ ਭੈਣ, ਏਦਾਂ ਕਰਦੀ ਆ?
ਏਦਾਂ ਕਦੀ ਰੀਸਾਂ ਬਹੁਤ ਕਰਦੀ ਆ ਉਹ।
ਦੱਸ।
ਘਰ ਬਾਰ ਦਾ ਕੁੰਡਾ ਕਰਾਇਆ ਹੀ ਪਿਆ ਇਹਨੇ।
ਲੈ ਤਾਂ।
ਜੇ ਮਾਤਾ ਇੱਕ ਸੂਟ ਲੈ ਕੇ ਆਂਦੀ ਆ ਤਾਂ ਆਂਟੀ ਤਿੰਨ ਸੂਟ ਲੈ ਕੇ ਆਂਦੀ ਉਹਦੇ ਨਾਲ ਦੇ।
ਹਾਂ ਹਾਂ, ਦੱਸ ਤਾਂ।
ਰੀਸ ਕਰਦੀ, ਏਦਾਂ ਦੀ ਇਹੋ ਜਨਾਨੀ।
ਆਪਣੇ ਘਰ ਦਾ ਕਰਾਂਦੀ ਆ।
ਸਾਰਾ ਹੀ ਭੇਤ। ਜੇ ਕੋਈ ਆਪਾਂ ਨਾ ਇੰਨੀ ਕੁ ਚੀਜ਼ ਲਿਆਂਦੀ, ਉਹਨੂੰ ਪਤਾ ਲੱਗ ਜਾਂਦਾ ਆਹ ਚੀਜ਼ ਲਿਆਂਦੀ ਆ, ਘਰ ਉਹਨੇ ਡਬਲ ਚੀਜ਼ ਲੈਣੀ ਆ ਉਹ।
ਭਾਵੇਂ ਵਰਤ ਹੋਵੇ, ਭਾਵੇਂ ਨਾ।
ਨਾ ਹੋਵੇ।
ਆਂਟੀ ਸਾਡੇ ਨਾ ਮਾਸੀ, ਜਦੋਂ ਮੰਨ ਲਓ ਕੋਈ ਆਂਦਾ ਆ ਦਾਲ ਸਬਜ਼ੀ ਲੈਣ, ਤੇ ਸਾਡੇ ਨਾ ਉਹ ਦੁੱਗਣਾ ਦਿੰਦੀ ਆ ਆਂਟੀ।
ਦੱਸ ਤਾਂ।
ਜਿਹੜੇ ਨਾਲ ਆ।
ਲੈ ਤਾਂ ਦੱਸ, ਆਪਣੇ ਭਾਵੇਂ ਖਾਣ ਲਈ ਕੁਛ ਬਚੇ ਨਾ।
ਹਾਂਜੀ।
ਦੱਸ ਭੈਣ, ਫਿਰ ਏਦਾਂ ਕੀ ਕਿੱਦਾਂ?
ਇਹ ਸਾਨੂੰ ਨੀਵੇਂ ਦਿਖਾਲਣ ਲਈ।
ਲੈ ਤਾਂ ਇਹ ਕਿਹੜਾ ਕੰਮ ਹੋਇਆ?
ਆਹ ਕੰਮ ਕਰਦੀ ਆ। ਕਿਆ ਪਤਾ। ਚੱਲ ਛੱਡ ਕਾਕਾ, ਆ ਗਈਆਂ ਭਿੰਡੀਆਂ, ਦਹੀਂ ਲੈ ਆਉਣਾ ਆ, ਦਾਲ ਪਈ ਆ, ਉਹਦੇ ਨਾਲ ਹੀ ਆਪਾਂ ਸਾਰ ਉਹਦੇ ਨਾਲ ਹੀ ਆਪਾਂ ਸਾਰ ਲੈਣਾ, ਹੋਰ।
ਆਹੋ, ਉਹਦੇ ਨਾਲ ਹੀ ਖਾ ਲੈਣੇ।
ਕਢਾਈ ਵਾਲੇ ਸੂਟ ਵਧੀਆ, ਲੇਡੀ ਸੂਟ ਲੈ ਲਓ, ਕਢਾਈ ਵਾਲੇ ਸੂਟ, ਗਰਮੀਆਂ ਨੂੰ ਪਾਉਣ ਵਾਸਤੇ ਕਾਟਨ ਵਾਲੇ ਸੂਟ, ਵਧੀਆ ਸੂਟ ਸਸਤੇ।
ਗੋਪੀ, ਦੇ ਤਾਂ ਮੇਰੇ ਪੁੱਤ ਬਾਹਰ ਸੂਟਾਂ ਵਾਲਾ ਆ।
ਮਾਤਾ, ਤੂੰ ਸੂਟਾਂ ਨਾਲ ਨਹੀਂ ਰੱਜਦੀ ਹੈਗੀ।
ਤੈਨੂੰ ਜਿਹੜਾ ਕੰਮ ਕਿਹਾ ਨਾ, ਜਾ ਬਾਜ ਮਾਰ ਕੇ ਲਿਆ, ਬਾਹਰ ਭਾਈ ਆ।
ਸੂਟ ਦੇ ਗੱਲ।
ਆਇਆ ਮੈਂ, ਆਹ ਦਿਖਾ ਦਿਆਂ ਪਹਿਲਾਂ ਇੱਧਰ। ਆਇਆ।
ਸੂਟ ਤਾਂ ਸੋਹਣੇ ਲੱਗਦੇ ਆ।
ਕੋਈ ਨਹੀਂ, ਦੇਖ ਲੈਨੇ ਆ, ਲੈਣ ਦੀ ਤੈਨੂੰ ਵੀ ਮੈਂ ਇੱਕ।
ਹਾਂਜੀ। ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ੍ਰੀ ਅਕਾਲ। ਹਾਂਜੀ, ਆ ਜਾਓ ਭਾਜੀ, ਦਿਖਾ ਲਓ ਤਾਂ ਸੂਟ।
ਸੂਟ ਦੇਖ ਲਓ।
ਸੂਟ ਤਾਂ ਸੋਹਣੇ ਲੱਗਦੇ ਆ।
ਦੇਖੋ।
ਇੱਥੇ ਚੰਗੀ ਤਰ੍ਹਾਂ ਬਹਿ ਕੇ ਸਾਰੀ ਡਿੱਗੀ ਵੀ ਦਿਖਾ ਲਓ। ਇੱਥੇ ਬੈਠੋ ਪਹਿਲਾਂ ਤੁਸੀਂ।
ਦੇਖੋ ਭੈਣ, ਦੇਣ ਲੈਣ ਵਾਲੇ ਲੈਣੇ ਜਾਂ ਘਰ ਵਰਤਣ ਵਾਸਤੇ?
ਘਰ ਪਾਉਣ ਵਾਸਤੇ ਲੈਣੇ।
ਬਹੁਤ ਵਧੀਆ।
ਨਹੀਂ, ਘਰ ਵਧੀਆ ਲੈਣੇ।
ਨਵੇਂ ਪ੍ਰਿੰਟ, ਬਿਲਕੁਲ ਨਵੇਂ।
ਦੇਖ ਤਾਂ ਕਿੰਨੇ ਸੋਹਣੇ ਸੂਟ ਆ ਨਾ।
ਨਵੇਂ ਪ੍ਰਿੰਟ ਆ।
ਦੇਖ ਲਾ, ਲੈ ਲਾ ਤੂੰ, ਕੋਈ ਨਹੀਂ, ਮੈਂ ਲੈਣ ਦੀ ਆ ਤੈਨੂੰ ਸੂਟ।
ਮੂਹਰੇ ਤਿਉਹਾਰ ਆ ਰੱਖੜੀਆਂ ਦਾ।
ਆਹੋ।
ਉਹ ਦੇਣ ਲੈਣ ਵਾਲਾ ਕਿਸੇ ਕੁੜੀ ਨੂੰ ਵਧੀਆ, ਜਾਣੀ ਲਾਂਭਾ ਨਹੀਂ ਆਊਗਾ।
ਐਨ ਕੋਈ ਨਹੀਂ, ਮੈਂ ਦੋ ਦੋ ਸੂਟ ਲੈਣੇ, ਇੱਕ ਆਪਣੀ ਨਨਾਣ ਲਈ ਲੈਣੇ ਤੇ ਇੱਕ ਇਹ ਛੋਟੀ ਨੂੰ ਲੈ ਕੇ ਦੇਣੇ ਆ।
ਅੱਛਾ, ਠੀਕ ਆ, ਦੇਖੋ।
ਹਾਂ, ਦੇਖ ਲਓ, ਤਾਂ ਕਿਹੜਾ ਪਸੰਦ ਆ ਤੇਰਾ ਸੂਟ ਇਹਨਾਂ ਚੋਂ, ਦੇਖ ਲਾ।
ਕਿਸ ਤਰ੍ਹਾਂ ਭਾਈ ਇਹ?
ਆ ਵੀ ਸੋਹਣਾ ਹੈ ਰੰਗ। ਰੇਟ ਮੁਕਾ ਤੂੰ ਪਹਿਲਾਂ ਸਾਡੇ ਨਾਲ।
ਦੇਖੋ, ਆਹ ਸੂਟ ਜਿਹੜਾ ਆ, ਇਹ ਤੁਹਾਨੂੰ ਲੱਗੂਗਾ 900 ਰੁਪਏ ਦਾ।
ਅੱਛਾ।
ਹਾਂਜੀ।
900 ਦਾ?
ਆਹ ਜਿਹੜਾ ਆ, ਇਹ ਵੀ ਤੁਹਾਨੂੰ ਚਲੋ 900 ਦਾ ਲੱਗ ਜੂ, ਹੈ ਵੈਸੇ ਮਹਿੰਗਾ ਆ। ਬਾਕੀ ਆ 8-800 ਦੇ। ਕਰੋ ਪਸੰਦ।
ਭਾਜੀ, ਸਹੀ ਸਹੀ ਰੇਟ ਲੈ ਲਓ, ਮਹਿੰਗਾ ਬਹੁਤ ਆ ਰੇਟ, ਰੇਟ ਜ਼ਿਆਦਾ ਹੈ ਭਾਜੀ, 5-500 ਦੇ ਦੇਣੇ ਆ।
ਮੇਰੀਏ, ਆਹੀ ਸੂਟ ਜੇ ਮਾਰਕੀਟ ਚੋਂ, ਸ਼ੋਰੂਮ ਚੋਂ ਲੈਣ ਜਾਣਾ ਵੇ, 2-2000 ਰੁਪਏ ਦਾ ਸੂਟ ਆ।
ਤੇ ਕੋਈ ਨਹੀਂ ਭਾਜੀ, ਚਲੋ ਫੇਰ ਵੀ ਥੋੜਾ ਜਿਹਾ ਘੱਟ ਕਰੋਗੇ ਤਾਂ ਤੁਸੀਂ।
ਲੈ ਅਸੀਂ ਲੈਣੇ ਹੀ ਆ ਸੂਟ ਭਾਈ।
ਜੇ ਬੀਬੀ ਤੁਹਾਨੂੰ ਰੇਟ ਦਾ ਵੀ ਪਤਾ।
ਪਹਿਲਾਂ ਵੀ ਭਾਜੀ ਲੈਂਦੇ ਹੀ ਆ।
ਇਹ ਤਾਂ ਇਦਾਂ ਆਪਾਂ ਸਸਤੇ ਤਾਂ ਦਿੰਦੇ ਆ ਕਿ ਆਪਾਂ ਨੂੰ ਕਿਹੜਾ ਖਰਚਾ ਪੈਂਦਾ, ਨਾ ਆਪਾਂ ਕੋਈ ਨੌਕਰ ਰੱਖਿਆ ਆ, ਨਾ ਕੋਈ ਬਿਜਲੀ ਦਾ ਖਰਚਾ, ਨਾ ਹੋਰ ਖਰਚਾ। ਆਪਾਂ ਘਰ ਘਰ ਫੇਰ ਕੇ ਵੇਚਦੇ ਆ, ਉਹ ਖਰਚੇ ਆਪਾਂ ਨੂੰ ਬਚ ਜਾਂਦੇ ਆ। ਬਾਕੀ ਇਹ ਤੁਸੀਂ ਮਾਰਕੀਟ ਚੋਂ ਲੈਣਾ ਨਾ, ਸ਼ੋਰੂਮ ਚੋਂ, ਜੇ 2000 ਤੋਂ ਘੱਟ ਆ ਗਿਆ, ਫਿਰ ਮੈਨੂੰ ਕਿਹੋ।
ਨਹੀਂ ਨਹੀਂ ਭਾਈ, ਜ਼ਿਆਦਾ ਹੈ, ਪੈਸੇ ਜ਼ਿਆਦਾ ਹੈ।
ਨਹੀਂ, ਸਹੀ ਸਹੀ ਰੇਟ ਲੈ ਲਓ ਭਾਜੀ, ਮੈਂ ਦੋ ਸੂਟ ਲੈ ਲਊਂਗੀ ਇਹਦੇ।
ਲੈ ਭਾਈ, ਜੇ ਇੰਨਾ ਸਸਤਾ ਸੂਟ ਆ ਤਾਂ ਸ਼ੋਰੂਮ ਵਾਲੇ ਕਾਹਤੋਂ ਮਹਿੰਗਾ ਵੇਚਦੇ ਆ?
ਬੀਬੀ, ਤੁਹਾਨੂੰ ਮੈਂ ਦੱਸ ਕੇ ਤਾਂ ਹਟਿਆ ਵੀ ਆਪਾਂ ਨੂੰ ਕਿਹੜਾ ਕੋਈ ਖਰਚਾ, ਨਾ ਆਪਾਂ ਕੋਈ ਨੌਕਰ ਰੱਖਿਆ, ਨਾ ਕਿਤੇ ਸ਼ੋਰੂਮ ਦਾ ਬਿਜਲੀ ਦਾ ਬਿੱਲ, ਨਾ ਕੋਈ ਕਿਰਾਇਆ ਪੈਂਦਾ। ਆਪਾਂ ਪਿੰਡ ਪਿੰਡ ਘੁੰਮ ਕੇ ਵੇਚਦੇ ਆ, ਇਸ ਕਰਕੇ ਆਪਾਂ ਸਸਤਾ ਮਿਲਦੇ। ਕੱਪੜੇ ਉਹੀ ਆ, ਕੱਪੜੇ ਦੀ ਆਪਣੀ ਗਰੰਟੀ ਆ। ਆਪਾਂ ਕਿਹੜਾ ਪਹਿਲੀ ਵਾਰੀ ਆਏ ਆ ਪਿੰਡ ਦੇ ਵਿੱਚ।
ਨਹੀਂ, ਤਾਂ ਲਈਦਾ ਤਾਂ ਹੈ। ਅੱਗੇ ਭਾਈ ਤੁਸੀਂ ਹਿਸਾਬ ਭਾਅ ਨਾਲ ਦੇ ਜਾਂਦੇ, ਹੁਣ ਵੀ ਤੁਸੀਂ ਭਾਅ ਕਰ ਲਓ। ਚਲੋ ਰੱਖੜੀਆਂ ਦਾ ਤਿਉਹਾਰ ਆ, ਚਲੋ ਦੋ ਸੂਟ ਲੈ ਲੈਂਦੀ ਆ ਨਾ।
ਕੋਈ ਨਹੀਂ, ਤੁਸੀਂ ਸੂਟ ਪਸੰਦ ਕਰੋ, ਰੇਟ ਨੂੰ ਕੋਈ
ਦੇਖ ਲੈ ਕਿਹੜੇ ਲੈਣਾ, ਇੱਕ ਕੁੜੀ ਲਈ ਲੈ ਲੈਂਦੀ, ਨਨਾਣ ਆਪਣੀ ਲਈ। ਗੋਪੀ ਦੀ ਭੂਆ ਵੀ ਮੈਂ ਕਿਹਾ ਜੇ ਰੱਖੜੀਆਂ ਤੇ ਆਉਣਾ ਉਹਨੇ, ਉਹਨੂੰ ਵੀ ਲੈਂਦੀ ਆ। ਕੱਪੜਾ ਤਾਂ ਸੋਹਣਾ ਹੈ। ਔਰ ਮੈਂ ਪਹਿਲਾਂ ਵੀ ਇਹਦੇ ਕੋਲ ਦੋ ਸੂਟ, ਇਹਦੇ ਚੱਲੇ ਬਹੁਤ ਉਹ।
ਫੇਰ ਕੋਠੇ ਤੇ
ਉਹ ਫੇਰ ਚੜ੍ਹੀ, ਉਹ ਦੇਖਦੀ ਹੈ। ਉਹ ਕੰਮੀ ਆ।
ਦੱਸ, ਹੁਣ ਇਹਦਾ ਮਤਲਬ ਵੀ ਆਪਾਂ ਇੱਕ ਸੂਟ ਲਈਏ, ਉਹ ਤਿੰਨ ਸੂਟ ਲਊਗੀ।
ਕੀ ਪਤਾ, ਤੂੰ ਦੇਖ ਪਸੰਦ ਕਰ ਕਿਹੜੇ ਲੈਣੇ ਆ ਤੂੰ। ਦੇਖ ਲੈ ਦੋ ਸੂਟ। ਇੱਕ ਆਹ ਲੈ ਲਵਾਂ ਕੁੜੀ ਲਈ, ਰੰਗ ਸੋਹਣਾ ਇਹ। ਭਾਜੀ, ਤੁਸੀਂ ਰੇਟ ਸਹੀ ਸਹੀ ਮੁਕਾਓ ਤੁਸੀਂ, ਫੇਰ ਮੈਂ ਦੋ ਸੂਟ ਲੈ ਲੈਂਦੀ ਆ।
ਕੱਪੜੇ ਬੇਫਿਕਰ ਹੋ ਜਾਓ।
ਮੇਰੀ ਗੱਲ ਸੁਣ ਭਾਈ, ਇਹੀ ਸੂਟ ਤੇਰੇ ਮੈਂ ਜੇ 15-1500 ਰੁਪਏ ਦੇ ਵਿਕਾ ਦੇਵਾਂ ਫੇਰ?
ਤਾਂ ਫਿਰ ਹੋਰ ਮੈਨੂੰ ਕੀ ਚਾਹੀਦਾ? ਤੁਹਾਨੂੰ ਆਪਾਂ ਘੱਟ ਦੇ ਦੇਵਾਂਗੇ।
ਭੈਣ ਜੀ, ਕੋਠੇ ਤੇ ਤਾਂ ਉਹ ਚੜ੍ਹੀ ਹੋਈ ਹੈ। ਲਵਾ ਦੀ ਲੁੱਟੀ ਤੁਸੀਂ ਕਹਿੰਦੇ।
ਲਵਾ ਲਓ।
ਸੂਟ ਤਾਂ ਤੇਰੇ ਹੈਗੇ ਵਧੀਆ, ਤੇ ਜੇ ਆਪਾਂ ਤੇਰੇ ਸੂਟ ਵਿਕਾ ਦਈਏ 15-1500 ਰੁਪਏ ਦੇ?
ਤਾਂ ਫਿਰ ਹੋਰ ਕੀ ਚਾਹੀਦਾ? ਆਪਾਂ ਤੁਹਾਨੂੰ ਘੱਟੇ ਦੇ ਦੇਵਾਂਗੇ, ਇੱਥੇ ਕਿਹੜੀ ਗੱਲ ਆ?
ਪਰ ਆਹ ਸੂਟ ਨਾ ਦੇਈਂ, ਇਹ ਲੈਣੇ ਆ ਮਾਤਾ ਹੋਣੀਂ।
ਆਹ ਦੋ ਸੂਟ।
ਇਹ ਸੂਟ ਦੋ ਤੁਸੀਂ, ਠੀਕ ਹੈ।
ਇਹ ਦੋ ਸੂਟ ਰਹਿਣ।
ਪਰ ਤੁਹਾਨੂੰ ਇੱਕ ਕੰਮ ਕਰਨਾ ਪੈਣਾ ਆ।
ਕਿਹੜਾ ਕੰਮ ਆ?
ਸਾਡੇ ਇੱਧਰ ਆਂਟੀ ਇੱਕ ਰਹਿੰਦੀ, ਉਹਨੂੰ ਤੁਸੀਂ ਕਹਿ ਦਿਓ ਵੀ ਆਹ ਸੂਟ ਮੈਂ 1500-1500 ਰੁਪਏ ਦੇ ਕੇ ਆਇਆ ਉੱਧਰ। ਇਹ ਕੰਮ ਕਰਨਾ ਪੈਣਾ ਤੁਹਾਨੂੰ, ਤੁਹਾਡੇ ਸੂਟ 1500-1500 ਦਾ ਵਿਕ ਜਾਣਾ ਇੱਕ।
ਓ ਭਰਾਵਾ, ਮੇਰੇ ਛਿੱਤਰ ਨਾ ਪਵਾ ਦਿਓ ਤੁਸੀਂ।
ਉਹ ਕੁਛ ਨਹੀਂ ਹੁੰਦਾ ਭਾਈ।
ਕੁਛ ਨਹੀਂ ਹੁੰਦਾ ਅੰਕਲ।
ਪਤਾ ਸਾਨੂੰ, ਕੁਛ ਨਹੀਂ ਹੁਣ ਲੈ ਲੈਣੇ ਤਿੰਨ ਚਾਰ ਸੂਟ ਉਹਨੇ।
ਸਾਨੂੰ ਪਤਾ। ਆਹ 700-700 ਰੁਪਏ ਦੇ ਅਸੀਂ ਲੈਣੇ ਆ ਫਿਰ।
ਚਲ ਠੀਕ ਹੈ, ਨਾਲ ਦਾ ਘਰ ਆ?
ਆਹ ਦੋ।
ਹਾਂਜੀ, ਆਹ ਨਾਲ ਦਾ ਘਰ ਆ।
ਹਾਂ, ਜਿਹੜੀ ਬੀਬੀ ਕੋਠੇ ਤੇ ਝਾਤੀ।
ਹਾਂ।
ਹਾਂਜੀ।
ਉਹੀ ਚਲ ਗਏ ਆ, ਦੇਖ ਕੇ ਚਲ ਗਏ ਉਧਰ ਨੂੰ।
ਗਈ ਹੈ ਨਾ, ਹੁਣੇ ਗਈ।
ਆਹ ਦੋ ਸੂਟ ਨਾ ਦੇਵੀਂ।
ਠੀਕ।
ਬਾਕੀ ਆਹ ਦੇ ਦੇਈਂ ਤੂੰ।
ਚਲੋ, ਮੈਂ ਆਉਣਾ ਮੁੜ ਮੁੜ ਕੇ ਆਉਣਾ।
1500-1500 ਦੇ। ਚੱਲ ਜਾ।
ਕੇ ਆਇਆ। ਗੁੱਸਾ ਨਾ ਕਰਿਓ, ਆਇਆ ਮੈਂ।
ਜੇ ਲੈਣੇ ਨਹੀਂ ਸੀ ਸੂਟ, ਮੇਰੇ ਕਹਿਣੇ 2 ਘੰਟੇ ਖਰਾਬ ਕੀਤੇ ਤੁਸੀਂ। ਆਪ ਤੁਸੀਂ ਧੇਲਾ ਗਣੀ ਦਾ, ਤੁਹਾਡੇ ਕੋਲ ਪੈਸੇ ਹੈ ਨਹੀਂ, ਤੁਸੀਂ ਇੱਥੇ ਮੈਨੂੰ ਬਹਾਇਆ, 2 ਘੰਟੇ ਹੋ ਗਏ। ਹੈਂ, ਖਰੋੜ ਕਰਕੇ ਰੱਖਤੀ ਤੁਸੀਂ ਮੈਨੂੰ, ਖਰੋੜ ਕਰਤੀ ਤੁਸੀਂ ਮੈਨੂੰ। ਗੱਲ ਨਹੀਂ ਬਾਤ ਨਹੀਂ ਕੋਈ। ਯਾਰ ਤੁਹਾਡੇ ਕੋਲ ਪੈਸਾ ਹੈ ਨਹੀਂ ਸੀ, ਤੁਸੀਂ ਕਾਹਨੂੰ ਭਾਈ ਨੂੰ ਖੜਾ ਕਰ ਲਿਆ ਮੈਨੂੰ?
ਵਾ ਕਾਹਦੇ
ਓ ਭੈਣ ਮੇਰੀਏ, ਮੈਂ ਤੈਨੂੰ ਕੀ ਦੱਸਾਂ। ਆ ਤੇਰੇ ਗੁਆਂਢੀ, ਆ 3 ਘੰਟੇ ਹੋ ਗਏ ਮੈਨੂੰ ਅੰਦਰ ਬਿਠਾ ਲਿਆ ਉਹਨੂੰ। ਸਾਰੀ ਡਿੱਗੀ ਮੇਰੀ ਫੋਲ ਲਿਆ, ਸੂਟ ਦੇ ਲੈ, ਤੇ ਜਦ ਹੁਣ ਖਰੀਦਣ ਦੀ ਵਾਰੀ ਆਈ, ਸਾਡੇ ਕੋਲ ਕਹਿੰਦੀ ਪੈਸੇ ਹੈ ਨਹੀਂ।
ਉਹ ਇਹ ਤਾਂ ਭਰਾਵਾ ਕਰਦੀਆਂ ਏਦਾਂ ਆ, ਇਹ ਫੇਰੀ ਵਾਲਾ ਹੀ ਨਹੀਂ ਕੋਈ ਲੰਘਣ ਨਹੀਂ ਦੇਣਾ, ਚੀਜ਼ ਹੀ ਨਹੀਂ ਕੋਈ ਲੈਣੀ ਨਹੀਂ ਹੁੰਦੀ। ਤੇ ਏਦਾਂ
ਤੇਰੀ ਗੱਲ ਸੱਚੀ ਆ ਭੈਣੇ, ਉਹਦੀ ਪੁੱਛ ਨਾ ਤੂੰ।
ਕੋਈ ਵੀ ਨਹੀਂ ਲਿਆ ਹੋਣੀ ਨੇ।
ਲਾ ਹਾਂ, ਮੇਰਾ ਤਾਂ ਦਿਮਾਗ ਖਰਾਬ ਕਰਤਾ ਨਹੀਂ ਸਵੇਰੇ ਸਵੇਰੇ, ਐਨੇ ਜਿਹਾ ਅੱਧਾ ਪਿੰਡ ਘੁੰਮ ਲੈਣਾ ਸੀ ਮੈਂ।
ਉਹ ਏਦਾਂ ਕਰਦੀਆਂ। ਆ ਜਾ ਭਰਾਵਾ, ਤੂੰ ਮੈਨੂੰ ਦਿਖਾ ਸੂਟ।
ਉਹ ਭੈਣ ਮੇਰੀ, ਇਹ ਗੱਲ ਸੁਣ ਲੈ, ਚੱਲ ਤੁਸੀਂ ਮੇਰੀ ਕਰਾਓ ਬੋਣੀ, ਤੂੰ ਭੈਣ ਬਣ ਕੇ।
ਠੀਕ ਆ।
ਕੋਈ ਗੱਲ ਨਹੀਂ, ਹੋਰ ਕੀ, ਆਪਾਂ ਤੈਨੂੰ ਜਾਇਜ਼ ਲਾਣੇ, ਨਹੀਂ ਕੁਛ ਕਮਾ ਦੇ ਤੁਹਾਤੋਂ।
ਠੀਕ ਆ, ਆ ਜਾ ਭਰਾਵਾ, ਆ ਜਾ, ਆ ਜਾ ਭਰਾਵਾ, ਇੱਥੇ ਬਹਿ ਜਾ ਸੋਫੇ ਤੇ, ਆ ਜਾ।
ਓਹੋ, ਲੈ ਹੋਰ ਭੈਣੇ, ਐਨੇ ਤੇਰੇ ਗੁਆਂਢੀਆਂ ਦਾ ਦਿਮਾਗ ਖਰਾਬ, ਮੈਂ ਕਹਿੰਦਾ ਪੁੱਛੇ ਹੀ ਨਾ ਤੂੰ ਬਸ।
ਉਹ ਭਰਾਵਾ, ਇਹ ਏਦਾਂ ਕਰਦੀਆਂ ਆ।
ਲੈ ਹੋਰ ਵੇ ਤੁਸੀਂ ਮੂਹਰੇ ਤਿਉਹਾਰ ਦਾ ਟਾਈਮ ਆ, ਇੰਨਾ ਦਿਮਾਗ ਖਰਾਬ ਕਰਤਾ ਮੇਰਾ ਤਾਂ, ਅੱਧਾ ਪਿੰਡ ਮੈਂ ਹੁਣ ਘੁੰਮ ਲੈਣਾ ਸੀ।
ਇਹਨਾਂ ਦਾ ਤਾਂ ਕੰਮ ਹੀ ਇਹੀ ਆ, ਇਹ ਲੰਘਣ ਕੋਈ ਦੇਣਾ ਨਹੀਂ ਫੇਰੀ ਵਾਲਾ, ਚੀਜ਼ ਹੀ ਨਹੀਂ ਕੋਈ ਲੈਣੀ ਨਹੀਂ ਹੁੰਦੀ, 2-2 ਘੰਟੇ ਬਿਠਾਈ ਰੱਖਦੀਆਂ।
ਬਸ ਏਦਾਂ ਹੋਈ ਆ। ਆ ਤੁਸੀਂ ਮੇਰੀ ਭੈਣ, ਮੇਰੀ ਗੱਲ ਸੁਣ।
ਹਾਂ।
ਤੂੰ ਸੂਟ ਪਸੰਦ ਕਰ, ਆਪਾਂ ਤੇਰੇ ਤੋਂ ਕੁਝ ਨਹੀਂ ਕਮਾਉਣਾ, ਬਸ ਬੋਣੀ ਦਾ ਟਾਈਮ ਆ, ਆਪਾਂ ਤੇਰੇ ਤੋਂ ਬੋਣੀ ਕਰਨੀ ਆ।
ਅੱਛਾ, ਠੀਕ ਆ, ਲਿਆ ਭਰਾ।
ਮੈਂ ਇਹ ਸਾਂਭ ਲੂੰਗਾ, ਆਪਣੀ ਭੈਣ ਨੂੰ ਦੇ ਦਿੱਤਾ ਰੱਖੜੀ ਤੇ ਬਸ।
ਠੀਕ ਆ। ਤਾਂ ਉਦਾਂ ਭਰਾਵਾ ਤੇਰਾ ਕੱਪੜਾ ਤਾਂ ਬਹੁਤ ਵਧੀਆ ਆ, ਹੰਢਣ ਵਾਲਾ ਆ ਉਦਾਂ ਕੱਪੜਾ ਤਾਂ।
ਲੈ ਭੈਣ, ਆ ਆਇਆ ਪਰਖ ਦੇਖ ਲਾ। ਉਹ ਗੁਆਂਢਣਾਂ ਤੇਰੀਆਂ ਕਹਿੰਦੀਆਂ, ਆਹ ਕੱਪੜਾ ਆ, ਇਹਦਾ ਕੱਪੜਾ ਨਹੀਂ ਚੱਜ ਦਾ।
ਅੱਛਾ, ਹੈ ਨਾ?
ਜਾਣੀ ਇਹ ਨਵਾਂ ਆਇਆ ਮਾਰਕੀਟ ਦੇ ਵਿੱਚ।
ਆਹੋ, ਆਹ ਤਾਂ ਕੱਪੜਾ ਹੀ ਬਹੁਤ ਵਧੀਆ ਹੈ।
ਹਲੇ ਮੈਂ ਮਾਲ ਖੋਲ੍ਹਿਆ ਸੀ।
ਭਰਾਵਾ।
ਆਹ?
ਹਾਂਜੀ।
ਭੈਣ ਮੇਰੀ ਇਹ ਗੱਲ ਦੇਖ, ਦੇਖੋ ਮੈਂ ਕੋਈ ਝੂਠ ਨਹੀਂ ਬੋਲਣਾ। ਆਹ ਜਿਹੜੇ ਦੋ ਸੂਟ ਇਹ ਤੈਨੂੰ ਦੇਣ ਵਾਲੇ ਹੈ ਨਹੀਂ, ਇੱਕ ਤੂੰ ਮੇਰੀ ਭੈਣਾਂ ਵਰਗੀ ਆ, ਇਹ ਥੋੜਾ ਕੱਪੜਾ ਹਲਕਾ ਆ।
ਨਹੀਂ, ਮੈਨੂੰ ਤਾਂ ਠੀਕ ਲੱਗਦਾ ਇਹ ਵੀ।
ਨਹੀਂ, ਝੂਠ, ਤੂੰ ਯਕੀਨ ਕਰ ਮੇਰੇ ਤੇ। ਹਾਂ, ਮੈਂ ਤੈਨੂੰ ਦੇ ਦੇਣਾ, ਵੇਚਣੇ ਨਹੀਂ ਆਇਆ ਮੈਂ ਤਾਂ। ਹੁਣ ਦੇਖ, ਤੂੰ ਇੰਨੇ ਪਿਆਰ ਨਾਲ ਮੈਨੂੰ ਸੱਦਿਆ।
ਨਹੀਂ, ਆਹ ਮੈਨੂੰ ਤਾਂ ਆਹ ਸੋਹਣਾ ਲੱਗਦਾ ਹੈ।
ਕੋਈ ਨਹੀਂ, ਨਹੀਂ, ਨਹੀਂ ਲੈਣ ਵਾਲਾ ਤਾਂ ਮੈਂ ਫਿਰ ਉਲਾਂਭਾ ਨਹੀਂ ਦੇਣਾ, ਲੈ ਲਾ ਭਾਵੇਂ।
ਨਾ, ਚੱਲ ਫੇਰ ਰਹਿਣ ਦੇ, ਮੈਂ ਕਾਹਨੂੰ ਲੈਣਾ
ਹਾਂ, ਜਿਹੜਾ ਸਹੀ ਸਹੀ ਚੀਜ਼ ਆ, 1700 ਦਾ ਮੈਨੂੰ ਆਇਆ। ਆਪਾਂ ਰੁਪਈਆ 100 ਕਮਾਉਣਾ, ਤੈਨੂੰ ਦੱਸ ਕੇ ਕਮਾਉਣਾ।
ਨਹੀਂ, ਮਹਿੰਗਾ ਆ ਇਹ।
ਨਹੀਂ ਨਹੀਂ ਭੈਣ, ਬਹੁਤ ਵਧੀਆ ਕੱਪੜਾ ਆ।
ਕੱਪੜਾ ਤਾਂ ਵਧੀਆ ਆ। ਇਹਨਾਂ ਦਾ ਕੀ ਰੇਟ ਆ ਭਰਾਵਾ?
ਮੈਂ ਤੁਹਾਨੂੰ ਦੱਸਿਆ ਭੈਣ ਜੀ, ਆਹ 2000 ਰੁਪਏ ਦਾ ਆ।
ਅੱਛਾ।
ਤੁਹਾਨੂੰ ਲੱਗ ਜਾਊ 1800 ਰੁਪਏ ਦਾ, ਠੀਕ ਆ?
ਠੀਕ ਆ।
100 ਰੁਪਏ ਆਪਾਂ ਤੁਹਾਡੇ ਤੋਂ ਕਮਾਉਣਾ।
ਨਹੀਂ ਨਹੀਂ ਭਰਾਵਾ, ਇਹ ਤਾਂ ਮਹਿੰਗਾ ਹੈ। ਮੈਂ ਤੈਨੂੰ ਦੇਣਾ ਇਹਦਾ 1200 ਰੁਪਈਆ।
ਉਹ ਭੈਣ, ਤੂੰ ਵੀ ਉਹ ਗੁਆਂਢਣ ਵਾਲੀ ਗੱਲ ਕਰਨ ਲੱਗ ਪਈ, ਨਾ ਖਰੀਦਣ ਵਾਲੀ। 1500 ਦਾ ਮੈਨੂੰ ਉਹ ਦਿੰਦੀ ਸੀ ਯਾਰ।
1500 ਦਿੰਦੇ ਸੀ?
ਹੋਰ।
ਚੱਲ ਠੀਕ ਆ ਫੇਰ, ਤੈਨੂੰ 1500 ਇਹਦਾ ਮੈਂ ਦੇ ਦੇਣਾ ਆ। ਇਹਦਾ ਨਹੀਂ ਮੈਂ ਤੈਨੂੰ ਇੰਨੇ ਦੇਣੇ ਹੈਗੇ। ਇਹਦੇ ਕੀ ਦੱਸ ਕਿੰਨੇ ਲਾਣੇ ਆ ਤੂੰ?
ਇਹ ਫਿਰ 1300 ਦਾ ਲੱਗ ਜੂਗਾ, ਚਲੋ।
ਨਹੀਂ ਨਹੀਂ, 1300 ਨਹੀਂ ਮੈਂ ਦੇਣਾ। ਮੈਂ ਰੁਪਈਆ ਤੈਨੂੰ ਦੇਣਾ 1100 ਰੁਪਈਆ ਇਹਦਾ।
ਚੱਲ ਭੈਣ, ਨਾ ਤੇਰਾ ਨਾ ਮੇਰਾ, ਰੁਪਈਆ 1200 ਦੇ ਦੇ। ਕੁਛ ਨਹੀਂ ਕਮਾਉਣਾ ਆਪਾਂ ਤੇਰੇ ਤੋਂ।
1200? ਚੱਲ ਠੀਕ ਆ, ਦੇ ਦੇ ਫਿਰ।
ਦੇਖ ਲਾ, ਮੈਂ 1.5 ਘੰਟਾ ਉਹਨਾਂ ਕੋਲ 2 ਘੰਟੇ ਬੈਠਾ ਰਿਹਾ, ਪਾਣੀ ਤੱਕ ਨਹੀਂ ਉਹਨੇ ਪੁੱਛਿਆ। ਬੰਦਾ ਪਾਣੀ ਧਾਣੀ ਪੁੱਛ ਲੈ।
ਕੋਈ ਨਹੀਂ, ਮੈਂ ਚਾਹ ਬਣਾਣੀ ਆ।
ਹਾਂ, ਚਾਹ ਮੈਂ ਪੀਊਂਗਾ ਭੈਣ, ਚਾਹ ਪੀਊਂਗਾ।
ਮੈਂ ਚਾਹ ਬਣਾ
ਹੋਰ ਦੇਖ ਲਓ, ਜੇ ਕਿਸੇ ਨੂੰ ਦੇਣਾ ਲੜਕੀ ਨੂੰ ਕੋਈ ਰੱਖੜੀ ਵਾਸਤੇ, ਇਹਦੇ 'ਚ ਵੀ ਵਧੀਆ ਆ। ਆਹੋ, ਇਹ ਸੂਟ ਆ ਦੋਨੋਂ ਵਧੀਆ ਆ।
ਇੱਕ ਆਪਣੀ ਨਨਾਣ ਲਈ ਵੀ ਲੈਣਾ ਸੀਗਾ ਮੈਂ।
ਹਾਂ, ਠੀਕ ਆ।
ਆਹੋ। ਆ ਲੈ ਭਰਾਵਾ ਪਾਣੀ, ਚਾਹ ਰੱਖੀ ਆ ਮੈਂ। ਮੈਂ ਲਿਆਂਦੀ ਫਿਰ ਚਾਹ। ਭਰਾਵਾ, ਪੈਸੇ ਤਾਂ ਮੇਰੇ ਕੋਲ ਥੋੜੇ ਆ, ਗੂਗਲ ਪੇ ਚੱਲਦਾ ਤੇਰਾ?
ਹਾਂਜੀ ਹਾਂਜੀ,
ਇਹਦੇ ਪਾ ਦੇਣੇ ਆ।
ਭਾਵੇਂ ਸਾਰੇ ਕਰ ਦਿਓ, ਕੋਈ ਨਹੀਂ, ਕੋਈ ਚੱਕਰ ਨਹੀਂ।
ਥੋੜੇ ਜਿਹੇ ਮੈਂ ਦੇ ਦੂੰ ਹੱਥੀਂ।
ਇਹ ਤੁਹਾਡਾ ਬਣ ਗਿਆ 15 ਤੇ 12।
12 ਨਹੀਂ, 11 ਹੋ ਗਿਆ।
ਚੱਲ ਤੂੰ ਭੈਣ 11 ਹੀ ਦੇ ਦੇ। ਹੋਰ 2600 ਰੁਪਈਆ ਬਣਦਾ, ਪਾ ਦਿਓ। ਕੋਈ ਨਹੀਂ, ਚੱਲਦਾ ਗੂਗਲ ਪੇ।
ਆ ਪਾ ਦੋ ਸਕੈਨਰ ਆਪਣਾ।
ਆ ਗਿਆ, ਦੇਖੋ ਨਾ।
ਹਾਂਜੀ ਹਾਂਜੀ, ਆ ਗਏ।
ਹਾਂ, ਬਸ ਪਾ ਦਿਓ 2600 ਰੁਪਏ।
ਉਹ ਦੇਖੋ ਤਾਂ, ਆ ਗਏ, ਪਾ ਤੇ।
ਆ ਗਿਆ 2600। ਹਰਜੀਤ ਸਿੰਘ?
ਹਾਂਜੀ।
ਹਾਂ, ਆ ਗਿਆ, ਆ ਗਿਆ।
ਚਲੋ ਠੀਕ।
ਚਲੋ ਠੀਕ ਹੈ।
ਮੈਂ ਚਾਹ ਲੈ ਕੇ ਆਣੀ ਆ।
ਹਾਂ, ਚਾਹ ਲੈ ਆਓ ਚਾਹ। ਛੇਤੀ ਕਰ ਭੈਣ, ਫਿਰ ਗੇੜਾ ਮਾਰੀ।
ਅੱਛਾ।
ਲੈ ਵੇ ਵੀਰਿਆ, ਪੰਪ ਕੰਮ ਕਰ ਗਿਆ। ਬਣ ਗਈ ਗੱਲ, ਬਣ ਗਈ ਦਿਹਾੜੀ। ਆ ਗਈ ਗੱਲਾਂ 'ਚ। ਸੱਚੀ ਗੱਲ ਹੈ ਉਹਨਾਂ ਦੀ, ਕਹਿੰਦੇ ਲਾਈ ਲੱਗ ਜਾਈ ਆ। ਚੱਲ ਆਪਾਂ ਨੂੰ ਕੀ, ਆਪਾਂ ਦਿਹਾੜੀ ਬਣਾ ਲਈ ਆ।
ਆ ਲੈ ਭਰਾਵਾ ਚਾਹ। ਆ ਭਰਾਵਾ, ਤੂੰ ਕੁਲਵੰਤ ਕੁਲਵੰਤ ਕੀ ਕਰਦਾ ਸੀਗਾ?
ਉਹ ਨਹੀਂ ਬੀਬੀ, ਮੈਂ ਕਹਿੰਦਾ ਸੀ ਟਰੰਪ।
ਟਰੰਪ ਕੌਣ ਆ?
ਉਹ ਅਮਰੀਕਾ ਵਾਲਾ ਨਹੀਂ ਟਰੰਪ? ਉਹ ਮੈਂ ਕਿਹਾ ਜਦ ਦਾ ਉਹ ਬਣਿਆ, ਕੰਮ ਸਹੀ ਕਰ ਰਿਹਾ ਉਹ। ਉਹ ਮੈਂ ਆ ਪੜ੍ਹਦਾ ਸੀ ਇੱਥੇ, ਉਹ ਮੈਸੇਜ ਆਇਆ ਸੀ।
ਅੱਛਾ, ਮੈਂ ਕਿਹਾ ਉਹ ਗੁਆਂਢਣ ਦੀ ਭੈਣ ਦਾ ਨਾਂ ਵੀ ਕੁਲਵੰਤ ਆ।
ਨਾ ਨਾ, ਆਪਾਂ ਕੀ ਲੈਣਾ ਉਹਨਾਂ ਤੋਂ, ਮਸੀਂ ਤਾਂ ਉਹਨਾਂ ਦੀ ਜਾਨ ਛੁਡਾ ਕੇ ਆਇਆ ਮੈਂ।
ਅੱਛਾ।
ਲੈ ਹੋਰ।
ਚਲੋ।
ਚਾਹ ਪੀਣੀ ਭੈਣ ਜੀ?
ਹਾਂ ਹਾਂ, ਮੈਂ ਵੀ ਪੀਣ ਲੱਗੀ ਬਸ।
ਲੈ, ਇਹਨੂੰ ਟਰੰਪ ਦਾ, ਇਹਨੂੰ ਕੀ ਪਤਾ ਟਰੰਪ ਦਾ ਕੁਲਵੰਤ ਕੁਲਵੰਤ ਦੱਸਾਂ ਲੱਗੀ। ਚੱਲ ਆਪਾਂ ਠੋਕੂ ਲਾਉਣਾ ਸੀ, ਲਾ ਤਾ। ਲੈ ਵੀ ਹੀਰਿਆ, ਹੁਣ ਨਿਕਲ ਚੱਲ ਫਟਾਫਟ, ਹੋਰ ਨਾ ਕੋਈ ਆ ਜਾਵੇ ਤੇ ਕੰਮ ਖਰਾਬ ਕਰ ਦੇਵੇ। ਚੱਲ ਚੰਗਾ ਭੈਣ।
ਠੀਕ ਆ ਭਰਾਵਾ।
ਮਾਰ ਲਵਾਂ ਗੇੜਾ।
ਠੀਕ ਆ, ਚੱਲ।
ਕਿਤੇ ਲੋੜ ਹੁੰਦੀ ਤਾਂ ਲੰਘਦੇ ਵੜਦੇ ਆਵਾਜ਼ ਮਾਰ ਲਿਆ ਕਰੋ।
ਠੀਕ ਆ, ਠੀਕ ਆ, ਕੋਈ ਨੀ। ਲੈ, ਮੈਨੂੰ ਤਾਂ ਵਧੀਆ ਸੂਟ ਮਿਲ ਗਏ ਸਸਤੇ ਨਾਲੇ। ਗੁਆਂਢਣਾਂ ਦੇ ਤਾਂ ਨੱਕ ਥੱਲੇ ਨਹੀਂ ਆਉਂਦੀ ਕੋਈ ਚੀਜ਼। ਵਧੀਆ ਰੇਟ ਨਾਲ ਮਿਲ ਗਏ, ਉਦਾਂ ਮੈਨੂੰ ਭਾਅ ਨਾਲੇ ਦੇ ਗਿਆ ਨਾ ਭਾਈ। ਆਹੋ, ਚਲੋ।
ਹਾਂ।
ਹਾਂ, ਆ ਗਏ?
ਆ ਕੀ ਲਿਆ?
ਇਹ ਸੂਟ ਲਏ ਆ ਮੈਂ।
ਸੂਟ ਲਿਆ? ਕਿੰਨੇ ਕਿੰਨੇ ਦਾ ਲਿਆ?
ਇਹ ਮੈਨੂੰ ਸਸਤੇ ਦੇ ਗਿਆ ਭਾਈ।
ਕਿੰਨੇ ਕਿੰਨੇ ਦਾ?
1500 ਦਾ ਆ, ਆਹ 1100 ਦਾ ਆ।
ਉਹ ਆਹ 1500 ਦਾ?
ਆਹੋ।
ਹੈਂ? ਉਹ ਤੈਂ ਕਦੇ ਕੱਪੜਾ ਨਹੀਂ ਖਰੀਦਿਆ?
ਉਹ ਗੁਆਂਢਣ ਨੂੰ 2000 ਦਾ ਦਿੰਦਾ ਸੀਗਾ ਉਹ।
ਉਹ ਬਸ ਉਹ ਠੱਗ ਕੇ ਚਲ ਗਿਆ। ਅੱਛਾ।
ਨਾ।
ਉਹ ਗੁਆਂਢਣ ਦੇ ਮਗਰ ਲੱਗ ਕੇ ਤੂੰ ਵੀ ਨਾ ਕੁੰਡਾ ਲੱਗੀ ਓ ਕਰਾਉਣ ਮੇਰਾ।
ਉਹ ਨਹੀਂ, ਆਪਾਂ ਨੂੰ ਤਾਂ ਠੀਕ ਰੇਟ ਨਾਲ ਦੇ
ਹਾਂ, ਠੀਕ ਦੇ ਗਿਆ ਰੇਟ ਨਾਲ ਤੈਨੂੰ।
ਕੱਪੜਾ ਦੇਖੋ ਤੁਸੀਂ।
ਆ 250-250, 300-300 ਦਾ ਸੂਟ ਜਿਹੜਾ ਤੈਨੂੰ ਮਹਿੰਗਾ ਲਾ ਗਿਆ ਉਹ।
ਬਸ ਕਰੋ, ਤੁਹਾਨੂੰ ਕੀ ਪਤਾ ਹੈ ਕੱਪੜੇ ਬਾਰੇ?
ਕੱਪੜੇ ਤੂੰ ਖਰੀਦਦੀ ਆ, ਉਹਨਾਂ ਦੇ ਪੰਪ ਦੇ ਵਿੱਚ ਆ ਕੇ ਤੂੰ ਕੱਪੜੇ ਖਰੀਦ ਲੈਂਦੀ ਆ, ਮਹਿੰਗੇ ਕਰਕੇ ਤੈਨੂੰ ਦੇ ਗਿਆ ਉਹ। ਅਕਲ ਨੂੰ ਹੱਥ ਮਾਰਿਆ ਕਰ ਕੁਛ। ਅੱਛਾ।
ਮਹਿੰਗੇ ਦੇ ਗਿਆ?
ਹੋਰ ਕਿਆ, ਮਹਿੰਗੇ ਹੀ ਆ ਕੱਪੜੇ ਉਹ। ਚੱਲ ਕੇ ਆਨੀ ਅੰਜੂ ਨੂੰ, ਆ ਦੇਖੀ ਤਾਂ ਹੈਗੇ 15-1500 ਦਾ, ਆ 1100 ਦਾ, 1500 ਦਾ।
ਬਸ ਕਰਿਆ ਕਰੋ ਤੁਸੀਂ, ਇੱਦੇ ਰੋਂਦੇ ਰਹਿੰਦੇ ਆ ਜਦੋਂ ਵੀ ਮੈਂ ਕੋਈ ਚੀਜ਼ ਲੈਣੀ ਹੁੰਦੀ ਆ। ਮੂਹਰੇ ਰੱਖੜੀਆਂ ਆ, ਮੇਰੇ ਭਰਾ ਨੇ ਮੈਨੂੰ ਲੈ ਕੇ ਦੇਣਾ ਸੀ, ਮੈਂ ਉਹਨੂੰ ਕਹਿਣਾ 1500 ਰੁਪਈਆ ਦੇ ਦੇ, ਮੈਂ ਸੂਟ ਲੈ ਲਿਆ।
ਉਹਦੇ ਭਰਾ ਦੇ ਦੇ ਜਿਹੜੇ ਪੈਸੇ ਆ, ਉਹ ਪੈਸੇ ਨਹੀਂ ਹੈਗੇ? ਉਹ ਲੁੱਟਦਾ ਮਾਲ ਆ ਉਹਦੇ ਕੋਲ।
ਉਹ ਨਹੀਂ, ਫੇਰ ਇੰਨੇ ਕੁ ਦਾ ਤਾਂ ਉਹਨੇ ਲੈ ਕੇ ਦੇਣਾ ਹੀ ਹੁੰਦਾ ਆ।
ਆਹੋ, ਆ ਠੱਗੀਆਂ ਮਾਰ ਦੇਣਾ ਜਿਹੜਾ ਤੈਨੂੰ 1500 ਦਾ ਲੈ ਕੇ ਦਊਗੇ।
ਕੋਈ ਨਹੀਂ।
ਆਪਣੇ ਕੋਲੋਂ ਬਣਾ ਬਣਾ ਕੇ ਦੱਸਦੀ ਰਹਿੰਦੀ ਗੱਲਾਂ।
ਉਹ ਸਾਲ ਬਾਅਦ ਦੇਸਾਂ ਆਂਦਾ ਆ।
ਦੱਸ, ਉਹ ਇਹਦਾ ਦਿਮਾਗ ਦੇਖ ਕਿੰਨਾ ਖਰਾਬ ਆ। ਉਹ ਗੁਆਂਢਣ ਨੇ ਤਾਂ 300 ਦੇਣਾ ਸੀਗਾ, ਜਿਹੜਾ ਤੂੰ 15-1500 ਦੇ ਕੇ ਗਈ ਆ, ਦੇ ਕੇ ਆਈ ਆ ਉਹਨੂੰ।
ਉਹ ਬਹਿ ਜਾ ਆਰਾਮ ਨਾਲ, ਤੂੰ ਤਾਂ ਇੱਦੇ ਕਰਦਾ ਰਹਿਣਾ ਹੈ ਹੋਰ, ਜਦੋਂ ਮੈਂ ਸੂਟ ਲੈ ਲਵਾਂ।
ਤੈਨੂੰ ਨਹੀਂ ਸਮਝ ਆਉਣੀ।
ਬਸ ਕਰਿਆ ਕਰ।
ਇਹਨੂੰ ਨਹੀਂ ਕੋਈ ਅਕਲ ਆਉਂਦੀ ਹੈਗੀ ਤਾਂ।
ਗੋਪੀ, ਕਿੰਨਾ ਟਾਈਮ ਹੋ ਗਿਆ, ਦੇਖ ਤਾਂ।
ਚਲੋ ਦੇਖਦਾ।
ਆਹੋ, ਦੇਖ ਤਾਂ, ਮੈਨੂੰ ਲੱਗਦਾ ਭਾਈ ਕਰ ਗਿਆ ਕੰਮ ਆਪਣਾ।
ਚਲੋ ਅਸੀਂ ਵੀ ਲੈ ਲਈਏ, ਮੈਂ ਕਿਹਾ।
ਆਹੋ, ਦੇਖ।
ਮੈਂ ਤਾਂ ਆ ਗਿਆ ਭਾਈ।
ਆ ਗਿਆ?
ਆ ਗਿਆ ਭਾਈ।
ਹਾਂ, ਆ ਗਿਆ।
ਆ ਗਿਆ ਕੁਲਵੰਤ।
ਆ ਗਿਆ।
ਆ ਲੈ, ਆ ਗਿਆ ਤਾਂ। ਲੈ, ਇੱਧਰ ਬਹਿ ਜਾ।
ਲਓ ਭੈਣੇ, ਆ ਲਓ, ਨਾਲੇ ਤੁਹਾਡਾ ਸਰ ਗਿਆ, ਨਾਲੇ ਆਪਣੀ ਕਾਕਾ ਪੈ ਗਈ ਦਿਹਾੜੀ। ਉਹ ਤਾਂ ਬੀਬੀ ਸੱਚੀ ਪੰਪ ਵਾਲੀ ਆ।
ਮੈਂ ਤਾਂ ਹੀ ਤੁਹਾਨੂੰ ਕਹਿੰਦੀ ਸੀਗੀ।
ਲੈ ਹੁਣ ਤੁਸੀਂ ਮੇਰੀ ਗੱਲ ਸੁਣੋ, ਹੋਰ ਨਾ ਮਗਰ ਆਇਓ, ਮੈਨੂੰ ਫਟਾਫਟ ਦਿਓ ਪੈਸੇ। ਤੁਸੀਂ ਏਦਾਂ ਕਰੋ, 750 ਇਹਦਾ ਦੇ ਦਿਓ ਤੇ 700 ਇਹਦਾ ਦੇ ਦਿਓ।
ਨਾ ਨਾ ਭਾਈ, 500 ਕਿਹਾ ਸੀਗਾ।
ਲੈ ਹੁਣ ਤੁਸੀਂ
ਲੈ, ਹਾਂ, 500 ਕਿਹਾ ਸੀਗਾ।
ਵਾਲੀ ਗੱਲ ਕਰਨੀ।
ਲੈ ਦੱਸ, ਹੁਣ ਤੇਰੀ ਅਸੀਂ ਇੰਨੀ ਕਰਵਾ ਦਿੱਤੀ ਆ, ਵਿਕਰੀ ਕਰਾ ਦਿੱਤੀ ਆ।
ਉਹ ਨਾ, ਉਹ ਮਗਰ
ਫੋਨ ਦੇ ਮੈਂ ਤੇਰੇ ਤੋਂ। ਚੱਲ ਪਹਿਲਾਂ।
ਬਸ ਫਿਰ ਪੈਸੇ ਪਾ ਦਿਓ ਫਟਾਫਟ, ਮੈਂ ਜਾਵਾਂ ਹੋਰ ਨਾ ਕਿਤੇ।
ਭਾਈ, ਤੈਨੂੰ ਪੈਸੇ ਪਾ ਦਿੰਨੇ ਆ, ਪਹਿਲਾਂ ਦੱਸ ਤਾਂ ਸਹੀ ਕਿੱਦਾਂ ਹੋਈ ਉੱਧਰ?
ਉਹ ਬਸ ਮੇਰੀ ਗੱਲ ਸੁਣੋ, ਜਿੱਦਾਂ ਪੰਪ ਦੀ ਪਈ, ਪੰਪ ਮਾਰਿਆ ਆਪਾਂ, ਵੀ ਉਹ ਤੁਹਾਡੀਆਂ ਚਾਰ ਭੰਡੀ ਕੀਤੀ, ਚਾਰ ਤੁਹਾਨੂੰ ਸੁਣਾਈਆਂ, ਤੇ ਉਹਦੀ ਵਡਿਆਈ ਕੀਤੀ, ਉਹਨੇ ਫਟਾਫਟ ਗੂਗਲ ਪੇ ਕੀਤੇ। ਜਿਹੜਾ ਮੈਂ ਤੁਹਾਨੂੰ 700 ਦਾ ਦਿੰਦਾ ਸੀ, ਜਿਹੜਾ ਮੈਂ ਤੁਹਾਨੂੰ 700 ਦਾ ਦਵਾਉਂਦਾ ਸੀ, ਮੈਂ ਉਹਨੂੰ 1500 ਦਾ ਦੇ ਕੇ ਆਇਆ।
ਹਾਂ। ਲੈ ਤਾਂ ਦੱਸ ਭੈਣ, ਸੱਚੀ ਕਹਿੰਦੀ ਸੀ ਤੂੰ।
ਉਹ ਬਹੁਤ ਲਾਈ ਲੱਗ ਗਿਆ ਉਹ ਤਾਂ। ਮੇਰੀ ਗੱਲ ਸੁਣ, ਆਪਣਾ ਸਰ ਗਿਆ, ਮੇਰੀ ਗੱਲ ਸੁਣ, ਮੇਰਾ ਵੀ ਸਰ ਗਿਆ, ਤੁਹਾਡਾ ਵੀ ਸਰ ਗਿਆ। ਹੁਣ ਤੁਸੀਂ ਮੈਨੂੰ ਪੈਸੇ ਦਿਓ ਫਟਾਫਟ ਜਾਈਏ।
ਤੂੰ ਮੈਨੂੰ ਸਕੈਨਰ ਦੇ ਆਪਣਾ ਵੀਰੇ। ਚੱਲ ਕਿੰਨੇ? 1200?
1200, ਹਾਂ।
ਚਲ ਹੁਣ 1300 ਕਰ ਦੋ।
ਠੀਕ ਆ, 1200।
ਤੈਨੂੰ ਕਿਹਾ।
ਚਲੋ ਠੀਕ ਹੈ, 1200।
ਦੇ ਤਾਂ ਆ ਗਿਆ ਮੈਸੇਜ, ਆ ਦੇ। ਆ ਗਿਆ ਮੈਸੇਜ।
ਗੁਰਦੇਵ ਰਾਮ?
ਨਾ, ਆਹ ਉੱਪਰ ਯਾਰ ਮੈਸੇਜ ਆ
ਆ ਗਿਆ, ਆ ਗਿਆ। ਚਲੋ, ਆ ਗਿਆ ਗੁਰਦੇਵ।
ਚੱਲ ਠੀਕ।
ਹਾਂ, ਗੁਰਦੇਵ ਸਿੰਘ, ਚਲੋ ਠੀਕ ਹੈ। ਮੇਰੀ ਗੱਲ ਸੁਣੋ, ਗੁਆਂਢੀ ਗੁਆਂਢੀ ਜਿਹੜਾ ਤੁਹਾਡੇ ਨਾਲ ਹਵਾ ਚਲਾਉਣ ਵਾਲਾ ਹੋਵੇ ਤਾਂ ਮੈਨੂੰ ਦੱਸ ਦੇ ਰੱਖੋ, ਮੈਂ ਫੇਰ ਆਉਂਦਾ ਜਾਂਦਾ ਰਹਿੰਦਾ।
ਲੈ ਭਾਈ, ਤੂੰ ਅੱਜ ਦਾ ਸਾਰ, ਐਦਾਂ ਦਾ ਗੋਗਲੇ ਦੇ ਵੀ ਰੋਜ਼ ਰੋਜ਼ ਨਹੀਂ ਪੈਂਦਾ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਹੋਰ।
ਵਾਹ।
ਦਿਹਾੜੀ ਪੈ ਗਈ ਆ।
ਆਪਾਂ ਦਿਹਾੜੀ ਪੈ ਗਈ। ਬਲਬੀਰ ਸਿਆਂ, ਸਿਆਣਿਆਂ ਨੇ ਕਿਹਾ ਕਿ ਬਿੱਲੀਆਂ ਦੀ ਲੜਾਈ। ਚੱਲਦੇ ਆ।